ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਆਪ ਜੀ ਨਾਲ ਇੱਕ ਸਾਖੀ ਦੀ ਸਾਂਝ ਪਾਈਏ। ਸੋ ਅੱਜ ਸਾਖੀ ਜੋ ਹੈ, ਜਿਹੜੀ ਆਪਾਂ ਬਾਬਾ ਜੀ ਦੇ ਦੁਆਰੇ ਜਾ ਕੇ ਲੱਸੀ ਛਕਦੇ ਹਾਂ, ਉਸ ਬਾਰੇ ਹੈ, ਉਹ ਕਿਸ ਤਰ੍ਹਾਂ ਅਤੇ ਕਦੋਂ ਚਾਲੂ ਹੋਈ। ਇਹ ਸ਼ੁਰੂ ਸ਼ੁਰੂ ਦੀ ਗੱਲ ਹੈ। ਉਸ ਸਮੇਂ ਇੱਕ ਨਿੱਕੀ ਜਿਹੀ ਕੁਟੀਆ ਦੇ ਵਿੱਚ ਦਿਨ ਰਾਤ ਬੰਦਗੀ ਦਾ ਪਹਿਰਾ ਲੱਗਾ ਰਹਿੰਦਾ ਅਤੇ ਵਿਰਲੇ ਟਾਵੇਂ ਪ੍ਰੇਮੀ ਆ ਕੇ ਬਹਿਣ ਲੱਗ ਪਏ। ਸੰਗਤ ਬਣਨੀ ਸ਼ੁਰੂ ਹੋ ਗਈ। ਪਿਆਰ ਵਾਲੇ ਜੀ ਸਵੇਰੇ ਸ਼ਾਮ ਤੱਕ ਇੱਕ ਦੁੱਕੇ ਤੁਰੇ ਰਹਿੰਦੇ। ਆਪ ਨੇ ਕੁਟੀਆ ਦੇ ਆਲੇ ਦੁਆਲਿਓਂ ਕੁਝ ਹੋਰ ਥਾਵਾਂ ਸਾਫ਼ ਕਰ ਦਿੱਤੀਆਂ। ਅੱਕ ਧਤੂਰਾ ਜੋ ਵੀ ਸੀ ਬੂਟੀ, ਉਸ ਨੂੰ ਸਾਫ਼ ਕਰ ਦਿੱਤਾ ਅਤੇ ਛਾਂ ਵਾਲੇ ਰੁੱਖ ਲਾ ਦਿੱਤੇ। ਫਿਰ ਸਰਕੰਡਾ ਕਾਹੀ ਵੱਢ ਕੇ ਸੁਕਾ ਕੇ ਪਾਣੀ ਵਿੱਚ ਕੁੱਟ-ਕੁੱਟ ਕੇ ਰੇਸ਼ਮ ਵਰਗੀ ਕਰ ਲਈ ਅਤੇ ਉਹਦੀਆਂ ਲੰਮੀਆਂ ਲੰਮੀਆਂ ਸਫਾ ਸੰਗਤ ਦੇ ਬੈਠਣ ਲਈ ਬਣਾ ਦਿੱਤੀਆਂ। ਸੋ ਬੜੀ ਕਾਰੀਗਰੀ ਸੀ ਬਾਬਾ ਜੀ ਦੇ ਵਿੱਚ। ਉਹ ਵੀ ਉਹ ਅੰਤਰਜਾਮੀ ਪਿਤਾ ਜੀ ਸਭ ਜਾਣਦੇ ਸਨ ਕਿ ਬਾਬੇ ਨਾਨਕ ਦੀ ਸੰਗਤ ਦਾ ਜੋੜ ਮੇਲਾ ਇੱਥੇ ਬਣਨਾ ਹੈ। ਉਹਦੀ ਤਿਆਰੀ ਸੀ ਇਹ ਸਭ। ਅਤੇ ਸੰਗਤਾਂ ਲਈ ਇੱਕ ਦੋ ਘੜੇ ਲੈ ਆਂਦੇ। ਇਹਨਾਂ ਵਿੱਚ ਅੰਮ੍ਰਿਤ ਰੂਪ ਲੱਸੀ ਬਣਦੀ ਸੀ। ਪਹਿਲਾਂ ਪਹਿਲਾਂ ਲੱਸੀ ਲਈ ਲੱਸੀ ਲਈ ਪਹਿਲਾ ਘੜਾ ਜੋ ਹੁੰਦਾ ਸੀ, ਉਹ ਆਪ ਅੰਮ੍ਰਿਤ ਵੇਲੇ ਖੂਹੀ ਤੋਂ ਜਾ ਕੇ ਆਪ ਭਰ ਕੇ ਲੈ ਕੇ ਆਉਂਦੇ ਸਨ। ਅਤੇ ਪਹਿਲਾਂ ਪਹਿਲਾਂ ਲੱਸੀ ਨਹੀਂ ਸਨ ਰੱਖਦੇ ਆਪ। ਅਸਲ ਵਿੱਚ ਹੋਇਆ ਇੰਝ ਕਿ ਸ਼ੁਰੂ ਸ਼ੁਰੂ ਵਿੱਚ ਜਦੋਂ ਆਪ ਨੇ ਕੁਟੀਆ 'ਚ ਡੇਰਾ ਕੀਤਾ ਤਾਂ ਇੱਕ ਘੜਾ ਲਿਆ ਰੱਖਿਆ। ਇਸ ਵਿੱਚ ਰਾਤ ਬਰਾਤੇ ਪੀਣ ਲਈ ਪਾਣੀ ਰੱਖਿਆ ਜਾਂਦਾ। ਇੱਕ ਦਿਨ ਆਪ ਨੇ ਦੋ ਕੁ ਮੁੱਠਾਂ ਸਰ੍ਹੋਂ ਦੀਆਂ ਘਰੋਂ ਲੈ ਆਂਦੀਆਂ। ਉਹਨਾਂ ਨੂੰ ਘੋਟ ਕੇ ਪਾਣੀ ਪਾ ਕੇ ਅਤੇ ਕੱਪੜ ਛਾਣ ਕਰ ਲਿਆ। ਉਹ ਰਸ ਘੜੇ 'ਚ ਪਾ ਦਿੱਤਾ, ਵਿੱਚ ਥੋੜ੍ਹਾ ਜਿਹਾ ਲੂਣ ਪਾ ਦਿੱਤਾ। ਇਸ ਨਾਲ ਸਵਾਦ ਵੀ ਬਦਲ ਗਿਆ ਅਤੇ ਰੰਗ ਦਾ ਰੰਗ 'ਚ ਵੀ ਫਰਕ ਪੈ ਗਿਆ। ਕੁਝ ਸਮਾਂ ਇੰਝ ਹੀ ਚੱਲਿਆ। ਜਦੋਂ ਵਿਰਲੀ ਟਾਵੀਂ ਸੰਗਤ ਆਉਣ ਲੱਗੀ ਤਾਂ ਜੋ ਦੁੱਧ, ਲੱਸੀ, ਗੁੜ ਆਦਿ ਲੈ ਕੇ ਆਉਂਦੇ, ਉਹ ਸਭ ਘੜੇ ਦੇ ਵਿੱਚ ਪਾ ਦਿੰਦੇ। ਇਹੀ ਲੱਸੀ ਸਾਰਾ ਦਿਨ ਸੰਗਤ ਛਕਦੀ ਸੀ। ਇਹ ਪ੍ਰਸ਼ਾਦ ਵੀ ਸੀ ਅਤੇ ਦਵਾ ਵੀ ਸੀ। ਅੱਜ ਤੱਕ ਬਾਬਾ ਜੀ ਦੇ ਡੇਰੇ ਵਿੱਚ ਲੱਸੀ ਲੱਸੀ ਦੀ ਰੀਤ ਰੀਤ ਚੱਲ ਰਹੀ ਹੈ। ਨਿਸ਼ਕਾਮ ਕੀਰਤਨੀ ਜਥੇ ਦੇ ਹਰੇਕ ਸਮਾਗਮ ਵਿੱਚ ਵੀ ਲੱਸੀ ਵਰਤਾਈ ਜਾਂਦੀ ਹੈ।
ਬਾਬਾ ਜੀ ਨੇ ਇਸ ਅੰਮ੍ਰਿਤ ਰੂਪੀ ਲੱਸੀ ਦੇ ਨਾਲ ਅਨੇਕ ਹੀ ਰੋਗੀਆਂ ਦੇ ਰੋਗਾਂ ਦਾ ਨਿਵਾਰਨ ਕੀਤਾ ਤੇ ਅੱਜ ਵੀ ਇਹ ਲੱਸੀ ਛਕ ਕੇ ਲੱਖਾਂ ਲੋਕ ਠੀਕ ਹੋ ਰਹੇ ਹਨ। ਸੋ ਬਾਬਾ ਜੀ ਦਾ ਬਚਨ ਸੀ ਕਿ ਭਾਈ ਨਸ਼ੇ ਪੱਤੇ ਤਿਆਗ ਕੇ, ਵੈਸ਼ਨੂੰ ਬਿਰਤੀ ਧਾਰਨ ਕਰਕੇ, ਗੁਰਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਨਾਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਹੈ, ਆਪ ਜੀ ਨਾਲ ਪਿਆਰ ਬਣਿਆ ਰਹਿੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।